ਇਹ ਪੱਲੇ ਨਾਲ ਸਿਰ ਢੱਕਦੀਆਂ ਐ। ਇਹ ਪੱਲਾ ਗੁਰਦੁਆਰੇ ਜਾ ਕੇ ਬੱਚਿਆਂ ਲਈ, ਪੁੱਤਰਾਂ ਲਈ ਸੁੱਖ ਮੰਗਦੀਆਂ। ਐਦਾਂ ਪੱਲਾ ਅੱਡ ਲੈਂਦੀਆਂ, ਕਲਗੀਆਂ ਵਾਲਿਆ ਮੇਰੇ ਬੱਚਿਆਂ ਨੂੰ ਸੁਖੀ ਰੱਖੀਂ, ਮੇਰੇ ਪੋਤਰਿਆਂ ਨੂੰ ਤੱਤੀ ਵਾ ਨਾ ਲੱਗੇ। ਮਾਵਾਂ ਪੱਲੇ ਅੱਡਦੀਆਂ, ਗੁਰਦੁਆਰੇ ਜਾ ਕੇ ਇਹੀ ਪੱਲਾ ਅੱਡਦੀਆਂ। ਇਹ ਪੱਲਾ ਸੀ ਸਿੱਖ ਬੀਬੀ ਦੇ ਸਿਰ ਦੀ ਚੁੰਨੀ, ਇਹ ਪੱਲਾ ਬਣਦੀ ਸੀ, ਇਹ ਬੜੇ ਕੰਮ ਆਉਂਦੀ ਸੀ। ਇਹ ਪੱਲੇ ਦੀ ਯਾਦ ਹੈ। ਮੇਰੀਆਂ ਮਾਵਾਂ ਸਾਡੀਆਂ ਪੈਂਟਾਂ ਵਾਲੀਆਂ ਹੁੰਦੀਆਂ, ਸਾਡੇ ਪੱਲੇ ਦੀ ਕੀ ਵੈਲਿਊ ਰਹਿ ਜਾਣੀ ਸੀ। ਜੁਗ ਜੁਗ ਜੀਓ, ਜੰਮ ਜੰਮ ਪਾਓ ਪੈਂਟਾਂ, ਨਵੇਂ ਫੈਸ਼ਨ ਕਰ ਲਓ, ਜਿੱਥੇ ਮਰਜ਼ੀ ਜੌਬਾਂ ਕਰ ਲਓ, ਪਰ ਮੈਂ ਫੇਰ ਵੀ ਕਹਿਣਾ ਪੰਜਾਬੀ ਮਾਓ, ਆ ਪੱਲਾ ਨਾ ਛੱਡਿਓ। ਘਰ ਆਉਣ ਸਾਰ ਪੱਲਾ ਸਿਰ ਤੇ ਰੱਖਿਆ ਕਰੋ, ਸਿਰ ਢਕਿਆ ਕਰੋ। ਇਹ ਪੱਲਾ ਜ਼ਰੂਰ ਚਾਹੀਦਾ ਹੈ। ਪੱਲਾ ਨਹੀਂ ਭੁੱਲਦਾ ਮਾਂ ਦਾ। ਮੈਨੂੰ ਮੇਰੀ ਮਾਂ ਦੀ ਚੁੰਨੀ ਦੀ ਮਹਿਕ ਵੀ ਨਹੀਂ ਭੁੱਲਦੀ। ਮੇਰੀ ਮਾਂ ਦੀ ਚੁੰਨੀ ਦੀ ਸਮੈਲ ਕਿੱਦਾਂ ਦੀ ਸੀ, ਮੈਨੂੰ ਅਜੇ ਵੀ ਚੇਤਾ ਹੈ। ਮਾਵਾਂ ਦੀਆਂ ਚੁੰਨੀਆਂ, ਪੱਲੇ ਇਹ ਭੁੱਲਦੇ ਨਹੀਂ। ਤੇ ਮਾਵਾਂ ਨੂੰ ਮੈਂ ਬੇਨਤੀ ਕਰਦਾ, ਕਦੇ ਪੱਲੇ ਨਾ ਛੱਡੋ। ਇਹ ਪੱਲਾ ਫੜ ਕੇ ਆਈਆਂ, ਇਹ ਪੱਲਾ ਬੱਚੇ ਦੇ ਵਾਸਤੇ, ਬੱਚੇ ਦੀ ਯਾਦਗਾਰ ਹੈ ਪੱਲਾ।
Download ShareChat.